ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰੇ ਚੈਨਲ Gurpreet Family Vlogs ਤੇ ਤੁਹਾਡਾ ਸਵਾਗਤ ਹੈ। ਤੇ ਹੁਣ ਆਪਾਂ ਕਰਦੇ ਹਾਂ ਰਸ਼ਮੀਨ ਨੂੰ ਤਿਆਰ ਕਰਾਂਗੇ। ਰਸ਼ਮੀਨ ਹਜੇ ਉੱਠਿਆ ਨੀ ਗਾ, ਚਾਹ ਪੀ ਲਈ ਸੀਗੀ, ਚਾਹ ਪੀ ਕੇ ਫੇਰ ਪੈ ਗਿਆ। ਤੇ ਰਸ਼ਮੀਨ ਜਾਊਗਾ ਹੁਣ ਸਕੂਲ। ਰਸ਼ਮੀਨ ਉੱਠ ਖੜ ਬੇਟੇ, ਉੱਠ ਖੜੋ, ਉੱਠ ਖੜੋ। ਨੀਂਦ ਆ ਜਾਂਦੀ ਹੈ ਰਸ਼ਮੀਨ ਨੂੰ ਇਸ ਵੇਲੇ। ਲਓ ਜੀ, ਕੰਮ ਆਪਾਂ ਕਰ ਲਿਆ ਸੀਗਾ, ਆਟਾ ਉਟਾ ਗੁੰਨ ਲਿਆ ਸੀਗਾ ਤੇ ਭਾਂਡੇ ਧੋ ਲਏ ਸੀਗੇ, ਝਾੜੂ ਝੂੜੂ ਸਾਰਾ ਕੁਛ ਅਜੇ ਲਾਉਣ ਵਾਲਾ ਹੀ ਪਿਆ, ਪੋਚਾ ਆਪਣਾ। ਬਾਹਰਲੇ ਪੇੜ ਪੌਦੇ ਵਾਹਵਾ ਦਿਨ ਹੋ ਗਏ ਤੁਹਾਨੂੰ ਦਿਖਾਏ ਨੀ ਗੇ। ਆਹ ਮਿਰਚਾਂ ਦੇ ਬੂਟੇ। ਚਿੜੀ ਨੇ ਦੇਖੋ ਘਰ ਬਣਾਇਆ, ਵਿੱਚ ਚਿੜੀ ਬੈਠੀ ਹੋਈ ਹੈ। ਜੀ ਹੁਣ ਹੋ ਗਿਆ ਰਸ਼ਮੀਨ ਤਿਆਰ ਤੇ ਰਸ਼ਮੀਨ ਨੇ ਜਾਣਾ ਸਕੂਲ। ਰਸ਼ਮੀਨ ਦਾ ਟਿਫਨ ਬੋਤਲ ਵੀ ਤਿਆਰ ਹੈ, ਵਰਕ ਸਾਰਾ ਕਰ ਲਿਆ ਸੀ। ਲਰਨ ਕਰ ਲਿਆ ਰਸ਼ਮੀਨ ਸਾਰਾ? ਸਾਰਾ ਦੋ ਟੈਸਟ ਅੱਜ ਹਨਾ, ਵਧੀਆ ਨੰਬਰ ਆਉਣੇ ਚਾਹੀਦੇ ਆ। ਲੋ ਜੀ, ਆ ਗਿਆ ਹੁਣ ਜੈਕੀ ਬਿੱਲਾ। ਰਸ਼ਮੀਨ ਨੇ ਜੈਕੀ ਤੇਰਾ ਕਿੱਧਰ ਜਾਣਾ? ਅੰਦਰ ਚੱਲ।
ਇੱਥੇ ਬਹਿ ਜਾ। ਦੁੱਧ ਪੀ ਲਿਆ ਇਹਨੇ? ਦੁੱਧ ਪੀ ਕੇ ਹਟਿਆ। ਆ ਜਾ ਨਾ।
ਐ ਕਾਹਤੋਂ ਕਰੀ ਜਾਂਦਾ ਹੈ ਜੈਕੀ?
ਮੈਗੀ ਖਾਧੀ ਹੈ, ਨਾਲੇ ਮੈਗੀ ਖਾ ਗਿਆ।
ਮੈਗੀ ਖਾ ਲਈ?
ਉਹ ਖਾ ਗਿਆ।
ਇੱਧਰ ਆ ਜਾ, ਇੱਧਰ ਆ।
ਆ ਜਾ ਨਾ, ਇੱਧਰ ਆ ਬਿੱਲੇ। ਹੁਣ ਜਾ ਵੜਾ, ਦੁੱਧ ਪੀ ਲਿਆ ਤੂੰ।
ਕਈ ਦਿਨ ਹੋ ਗਏ ਸੀ, ਹੁਣ ਤਾਂ ਆਇਆ ਹੀ ਨਹੀਂ, ਹੁਣ ਫੇਰ ਆਇਆ ਅੱਜ ਹਨਾ।
ਭੱਜ।
ਰਸ਼ਮੀਨ ਵੇਖ ਓਏ
ਮਿਆਉ ਮਿਆਉ। ਕੀ ਕਰਦਾ ਸੀ? ਦੇਖ, ਹੁਣ ਜਾ ਵੜਾ, ਦੁੱਧ ਪੀ ਲਿਆ ਤੂੰ। ਹੋਰ ਕੀ ਖਾਣਾ ਹੈ?
ਜੈਕੀ ਬਹਿੰਦਾ ਵੇਖੀ ਇਕੱਠਾ ਜਾ ਕੇ, ਜਿਵੇਂ ਠੰਡ ਲੱਗਦੀ ਹੁੰਦੀ ਹੈ।
ਹਾਂ, ਵੇਖ ਲਈ। ਹਾਂ, ਅੱਜ ਸੁਨੇਹਾ ਹੀ ਆ ਗਿਆ। ਲੈ ਲੜਦਾ।
ਓਏ ਓਏ ਓਏ,
ਵੇਖ ਵੇਖ ਪੈ ਗਿਆ।
ਸੋਹਣਾ ਉਹ ਰਿਹਾ ਤੇਰਾ ਕਮਰਾ।
ਹਾਂ, ਲੜਦਾ ਸੀ।
ਜੀ ਹੁਣ ਆਪਾਂ ਰੋਟੀ ਬਣਾ ਲਈ ਤੇ ਖਾ ਲਈ ਰੋਟੀ, ਤੇ ਭਾਂਡੇ ਭੁੰਡੇ ਆਪਣੇ ਪਏ ਆ ਸਾਰੇ ਧੋਣ ਵਾਲੇ, ਤੇ ਹੁਣ ਲਾਉਣੇ ਹੈਗੇ ਝਾੜੂ ਪੋਚਾ, ਉਸ ਤੋਂ ਬਾਅਦ ਭਾਂਡੇ ਧੋਵਾਂਗੇ। ਕੰਮ ਆਪਣਾ ਪਿਆ ਹੀ ਹੈ ਹਜੇ ਸਾਰਾ। ਰਸ਼ਮੀਨ ਨੂੰ ਸਕੂਲ ਭੇਜ ਕੇ ਸਾਰਾ ਅੱਜ ਕੰਮ ਰਹਿ ਗਿਆ ਸੀਗਾ, ਹੁਣ ਲੇਟ ਹੋ ਗਏ। ਹੁਣ ਕਿਹੜਾ ਲਾਉਣੇ ਆ ਝਾੜੂ ਪੋਚਾ, ਉਸ ਤੋਂ ਬਾਅਦ ਸਾਰੇ ਕੰਮ ਹੋ ਗਏ ਤੁਹਾਡੇ?
ਪਏ ਆ ਹਜੇ ਤਾਈਂ।
ਕੀ ਪਿਆ ਹੈਗਾ?
ਤੂੜੀ ਤੂੜੀ ਰਹਿ ਗਈ ਬਣਾਉਣ ਵਾਲੀ।
ਕਣਕ ਕੁਣਕ ਸਾਰੀ ਕੱਢੀ ਗਈ ਜਿਉਂ ਜਿਉਂ?
ਹੂੰ ਹੈ।
ਕਣਕ ਜਿਉਂ ਕੱਢੇ ਗਏ?
ਹੂੰ, ਸਾਰੇ ਕੱਢ ਲਿਆ ਤਾਂ।
ਤੂੜੀ।
ਤੂੜੀ ਰਹਿ ਗਈ, ਕੱਲ ਕੁਛ ਗੀ ਮਸ਼ੀਨ ਖਰਾਬ ਹੋ ਗਈ ਸੀ ਉਹਨਾਂ ਦੀ। ਅੱਜ ਆਊਗੀ ਦੁਪਹਿਰ ਤੋਂ ਬਾਅਦ।
ਪੂਰਾ ਥਕੇਵਾਂ ਹੋਇਆ ਪਿਆ ਹੁਣ ਤਾਂ ਹਨਾ, 10 ਦਿਨ ਹੋ ਗਏ।
ਤੇ ਥੱਕਣੇ ਤਾਂ ਹੋਈ ਫਿਰ, ਕਿੰਨੇ ਦਿਨ ਹੋ ਗਏ ਲੱਗੇ ਫਿਰ।
ਹੋਰ?
ਠੀਕ ਹੈ।
ਅੱਜ ਹੁਣ?
ਅੱਜ ਹੁਣ ਆਊਗੀ ਮਸ਼ੀਨ, 12-1 ਵਜੇ ਆਊਗੀ ਅੱਜ।
ਰਸ਼ਮੀਨ ਨੂੰ ਤਾਂ ਲਿਆ ਕੇ ਹੀ ਜਾਉਂਗੇ?
ਹਾਂ, ਰਸ਼ਮੀਨ ਨੂੰ ਛੱਡ ਕੇ ਜਾਵਾਂਗੇ ਫਿਰ।
ਉਸ ਤੋਂ ਬਾਅਦ?
ਉਦੋਂ ਨਹੀਂ ਆਊਗੀ ਮਸ਼ੀਨ ਤੂੜੀ ਵਾਲੀ। ਫਿਰ ਲਿਆਵਾਂਗੇ, ਫਿਰ ਕੁਛ ਉੱਥੇ ਛੱਡ ਦਾਂਗੇ, ਕੁਛ ਇੱਥੇ ਲਿਆਵਾਂਗੇ ਆਥਣੇ ਜਿਹੇ ਟਰਾਲੇ।
ਖੇਤ ਹੀ ਰੱਖ ਲਿਓ, ਇੱਥੇ ਤਾਂ ਇੱਕ ਦੋ ਟਰਾਲੀਆਂ ਹੀ ਰਹਿ।
ਦੋ ਲਿਆਵਾਂਗੇ, ਬਹੁਤ ਇੱਥੇ। ਬਾਕੀ ਉੱਥੇ ਹੀ ਛੱਡ ਦਾਂਗੇ ਖੇਤ।
ਲਓ ਜੀ, ਹੁਣ ਮੈਂ ਕੰਮ ਕਰ ਲਿਆ ਸਾਰਾ, ਭਾਂਡੇ ਵੀ ਧੋ ਲਏ, ਤੁਹਾਨੂੰ ਦਿਖਾਇਆ ਸੀ ਪਹਿਲਾਂ ਵੀ ਭਾਂਡੇ ਧੋਣ ਵਾਲੇ ਪਏ ਸੀ, ਝਾੜੂ ਝੂੜੂ ਵੀ ਲਾ ਲਿਆ। ਰਸ਼ਮੀਨ ਆ ਗਿਆ ਹੁਣ ਸਕੂਲੋਂ। ਰਸ਼ਮੀਨ ਕੁਛ ਹੋਰ ਹੀ ਕਹਿ ਰਿਹਾ। ਪਹਿਲਾਂ ਕੱਪੜੇ ਚੇਂਜ ਕਰ। ਕੀ ਆਦਾ ਤੁਹਾਨੂੰ?
ਪਾਈ ਤਾਂ ਦੇ।
ਹੁਣ ਤਾਂ ਬਹੁਤ ਦਿਨ ਹੋ ਗਏ ਘੁਲੇ ਨਹੀਂ।
ਦੱਸ ਦੇ ਯਾਰ, ਆਪਾਂ ਤਾਂ ਘੁਲੇ ਨਹੀਂ।
ਹੁਣ ਤਾਂ ਘੁਲੇ ਨਹੀਂ। ਕੀ ਹੋ ਗਿਆ?
ਮੇਰਾ ਬੱਚਾ ਸਿਰ ਪਾਈ ਨਹੀਂ ਹੈਗਾ ਮੈਂ ਮੀਨ ਦੀ। ਕੋਈ ਨਹੀਂ।
ਲਿਆ, ਘੁਲੋ ਫਿਰ, ਹੁਣ ਦੇਖਾਂਗੇ ਕਿਹੜਾ ਤਕੜਾ ਬਾਡੀ ਬਿਲਡਰ ਰਸ਼ਮੀਨ।
ਆ ਬਾਡੀ ਬਿਲਡਰ ਹੈ ਬਾਡੀ ਇਹਦੀ।
ਦਿਖਾਓ।
ਇਹ ਹੱਥ ਕੁਰਕੁਰੇ ਵਰਗੀ ਬਾਡੀ ਹੈ ਇਹਦੀ, ਕੁਰਕੁਰਾ।
ਓਹੋ, ਜਮਾਂ ਹੀ।
ਸੋਲਿਡ ਬਾਡੀ ਹੈ ਕੁਰਕੁਰੇ ਦੀ।
ਹੁਣ ਆ ਜਾ, ਕੱਪੜੇ ਚੇਂਜ ਕਰ ਤੇਰੇ। ਕੱਪੜੇ ਅਸੀਂ ਸਾਰੇ ਧੋ ਲਏ ਸੀਗੇ, ਆ ਮੋਟੇ ਕੰਬਲ ਵੀ ਧੋਤੇ ਅੱਜ। ਵਾਹਵਾ ਟਾਈਮ ਹੋ ਗਿਆ, ਵਾਹਵਾ ਟਾਈਮ ਹੋ ਗਿਆ ਸੀਗਾ ਧੋਤਿਆਂ ਨੂੰ, ਤੇ ਇਹ ਵੀ ਧੋ ਲਏ। ਬਾਹਰ ਬੜੀ ਧੁੱਪ ਹੈ ਤੇਜ਼, ਗਰਮੀ ਬਹੁਤ ਹੋਈ ਪਈ ਹੈਗੀ। ਭਾਂਡੇ ਭੁੰਡੇ ਸਾਡੇ ਫੇਰ ਧੋਣ ਵਾਲੇ ਹੋ ਗਏ, ਕਿਉਂ ਚਾਹ ਬਣਾਈ ਸੀ, ਰਸ਼ਮੀਨ ਆਇਆ ਸੀਗਾ, ਰੋਟੀ ਵੀ ਖਾਧੀ ਸੀਗੀ ਤੇ ਚਾਹ ਪਾਣੀ ਵੀ ਪੀਤਾ ਸੀ। ਲਓ ਜੀ, ਹੁਣ ਆਪਾਂ ਨਹਾ ਲਏ ਸੀਗੇ, ਪਹਿਲਾਂ ਰੈਸਟ ਵੀ ਕਰੀ ਤੇ ਨਹਾ ਵੀ ਲਏ ਹੁਣ, ਤੇ ਨਹਾ ਕੇ ਆਪਾਂ ਹੋ ਗਏ ਤਿਆਰ ਤੇ ਹੁਣ ਬਣਾਉਣੇ ਆ ਕੋਈ ਹੋਰ ਵਲੌਗ। ਰਸ਼ਮੀਨ ਦੇਖੀ ਜਾਂਦਾ ਸੀ ਫੋਨ, ਹੁਣ ਇਹ ਜਾਂਦਾ ਆਪਦੇ ਦੋਸਤ ਕੋਲ ਖੇਡਣ। ਰਵੀ ਕੋਲ ਜਾਣਾ? ਦੁਪਹਿਰ ਹੈ ਹਜੇ ਤੇਰੇ ਕੋਲ। ਕਿ ਆ ਗਿਆ ਦੁਕਾਨ ਤੋਂ? ਜਲਦੀ ਆ ਜਾਈਂ, ਠੀਕ ਹੈ? ਰਸ਼ਮੀਨ ਕਹਿੰਦਾ ਮੈਂ ਜਾਣਾ ਰਵੀ ਕੋਲੇ, ਥੋੜਾ ਟਾਈਮ ਖੇਡ ਆਉਂਦਾ ਰਵੀ ਕੋਲ। ਲਓ ਜੀ, ਹੁਣ ਆਪਾਂ ਭਿੰਡੀਆਂ ਧੋ ਕੇ ਸੁਕਾ ਦਿੰਦੇ ਹੈਗੇ। ਕਿਉਂ ਪਹਿਲਾਂ ਇਹਨਾਂ ਨੂੰ ਧੋ ਦਈਏ, ਸੁੱਕ ਜਾਣ ਤਾਂ ਸੁਕਾ ਕੇ ਕੱਟ ਗਏ ਤਾਂ ਵਧੀਆ ਕੱਟੀਆਂ ਜਾਂਦੀਆਂ ਇਹਨਾਂ। ਸੁੱਕੀਆਂ ਹੋਈਆਂ ਚੀਰਾਂਗੇ। ਇਹਦੇ ਚੋਂ ਸਾਰਾ ਪਾਣੀ ਕੱਢ ਲਾਂਗੇ, ਵਧੀਆ ਸੁੱਕ ਜਾਣਗੀਆਂ ਜਦੋਂ ਨੂੰ ਚੀਰਨੀਆਂ ਆ। ਪਾਣੀ ਜਿਹਾ ਨਹੀਂ ਰਹਿੰਦਾ ਵਿੱਚ।
ਹਾਂਜੀ, ਅਸੀਂ ਅੱਜ ਪੜ੍ਹਨ ਲੱਗੇ ਹਾਂ ਕਮੈਂਟ, ਤੇ ਸਾਰਿਆਂ ਦੇ ਕਮੈਂਟਾਂ ਦਾ ਰਿਪਲਾਈ ਤਾਂ ਅਸੀਂ ਨਾਲ ਦੀ ਨਾਲ ਹੀ ਦੇ ਦਿੰਦੇ ਹਾਂ, ਤੇ ਅੱਜ ਉਹਨਾਂ ਦੇ ਨਾਮ ਬੋਲਾਂਗੇ।
Be free gaming.
Mickey Singh ਦਾ ਧੰਨਵਾਦ ਕਮੈਂਟ ਕਰਨ ਲਈ।
ਪੰਜਾਬੀਆਂ ਦੀ ਜ਼ਿੰਦਗੀ।
ਪੰਜਾਬੀਆਂ ਦੀ ਜ਼ਿੰਦਗੀ ਦਾ ਭੈਣ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਮੈਨੂੰ ਕਮੈਂਟ ਕਰਨ ਲਈ, ਮੈਨੂੰ ਸਬਸਕ੍ਰਾਈਬ ਕਰਨ ਲਈ।
ਉਪਿੰਦਰ ਸਿੰਘ ਢਿੱਲੋਂ।
ਉਪਿੰਦਰ ਸਿੰਘ ਢਿੱਲੋਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੁਖਮਿੰਦਰ।
ਸੁਖਮੰਦਰ ਸਿੰਘ ਦਾ ਵੀ ਬਹੁਤ ਬਹੁਤ ਧੰਨਵਾਦ।
ਯੂਜ਼ਰ।
ਯੂਜ਼ਰ ਆਈਡੀ ਦੇ ਨਾਮ ਤੋਂ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਸਰਾਂ ਫੈਮਿਲੀ ਵਲੌਗ।
ਸਰਾਂ ਫੈਮਿਲੀ ਬਲੌਗ ਦੀਦੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਡਾਰਕ ਢਿੱਲੋਂ, ਬਹੁਤ ਬਹੁਤ ਧੰਨਵਾਦ। ਹਰਪ੍ਰੀਤ ਬਰਾੜ, ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ ਵੀ।
ਹਰਪ੍ਰੀਤ।
ਕਿਸਮਤ ਕੌਰ ਦੀਦੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ ਧੰਨਵਾਦ। ਦੀਪੀ ਨਾਮ ਤੋਂ ਸੀਗਾ।
ਇੱਕ ਹੋਰ ਯੂਜ਼ਰ ਦੇ ਨਾਮ ਤੋਂ ਆਈਡੀ ਹੈ, ਉਹਦੇ ਪਿੱਛੇ ND ਲੱਗਿਆ।
ਸਮਰ, ਧੰਨਵਾਦ ਸਮਰ ਬੇਟਾ। ਕਮਲ, ਧੰਨਵਾਦ। ਰਮਾਣਾ ਖੁਸ਼ੀ, ਧੰਨਵਾਦ ਖੁਸ਼ੀ ਤੇਰਾ ਵੀ ਕਮੈਂਟ ਕਰਨ ਲਈ। ਲਓ ਜੀ, ਅੱਜ ਆਪਾਂ ਜਿੰਨੇ ਵੀ ਆਪਾਂ ਨੂੰ ਕਮੈਂਟ ਕਰੇ, ਉਹਨਾਂ ਦੇ ਆਪਾਂ ਨਾਮ ਲਏ ਵੀਡੀਓ 'ਚ। ਐਂ ਮੈਨੂੰ ਕਮੈਂਟ ਕਰਦੇ ਰਿਹਾ ਕਰੋ, ਮੇਰੀ ਵੀਡੀਓ ਡੇਲੀ ਦੇਖਿਆ ਕਰੋ, ਡੇਲੀ ਬਲੌਗ ਆਉਂਦਾ ਆਪਣਾ। ਤੇ ਸਾਰਿਆਂ ਦਾ ਧੰਨਵਾਦ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹਨੇ ਨਹੀਂ ਕਰਿਆ, ਤੇ ਸਾਰੇ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਫੁੱਲ ਵਾਚ ਕਰੋ। ਹਾਂਜੀ, ਅੱਜ ਦੀ ਵੀਡੀਓ ਮੇਰੀ ਕਿਵੇਂ ਲੱਗੀ ਤੇ ਮੈਨੂੰ ਦੱਸਿਓ ਜਰੂਰ। ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਧੰਨਵਾਦ।